ਲੱਖਾ ਸਿਧਾਣਾ ਨੇ ਲਾਈਵ ਹੋ ਕੇ ਅਪੀਲ ਕੀਤੀ ਹੈ ਕਿ ਮੇਰੇ ਪਿੰਡ ਸਿਧਾਣਾ ਵਿਖੇ ਕੈਂਸਰ ਦਾ ਕੈਂਪ ਲੱਗ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਮੇਰੇ ਇਲਾਕੇ ਦੇ ਸੱਜਣਾਂ ਨੂੰ ਅਪੀਲ ਹੈ ਕਿ ਤੁਸੀਂ ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ ਤੇ ਆਪਣਾ ਇੱਥੇ ਚੈੱਕਅਪ ਕਰਾਓ, ਕਿਉਂਕਿ ਕੋਈ ਪਤਾ ਨਹੀਂ ਇਸ ਟਾਈਮ ਆਪਾਂ ਕਿਹੋ ਜਿਹਾ ਖਾਣ ਪੀਣ ਖਾ ਰਹੇ ਹਾਂ ਅਤੇ ਆਪਾਂ ਨੂੰ ਕੀ ਪਤਾ ਕਿਸ ਉਮਰੇ ਕਿਹੋ ਜਿਹੀ ਬਿਮਾਰੀ ਲੱਗ ਜਾਵੇ ਅਤੇ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਆਪਣੇ ਸਰੀਰ ਦਾ ਧਿਆਨ ਰੱਖੀਏ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰੇ ਪਿੰਡ ਸਿਧਾਣਿਆਂ ਦੇ ਵਿੱਚ ਕੈਂਪ ਲਾਇਆ ਜਾ ਰਿਹਾ ਕੈਂਸਰ ਦਾ, ਸਵੇਰੇ 9 ਵਜੇ ਤੋਂ ਲੈ ਕੇ ਆਥਣੇ 5 ਵਜੇ ਤੱਕ। ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ, ਆਲੇ ਦੁਆਲੇ ਜਿੰਨੇ ਵੀ ਮੇਰੇ ਪਿੰਡ ਪੈਂਦੇ ਆ, ਕਿ ਇਹ ਕੈਂਪ ਜਿਹੜਾ ਇਹ ਬਿਲਕੁਲ ਮੁਫਤ ਕੈਂਪ ਆ। ਇਹ 'ਚ ਕੋਈ ਕਿਸੇ ਪ੍ਰਕਾਰ ਦਾ ਪੈਸਾ ਨਹੀਂ ਲਿਆ ਜਾਊਗਾ। ਕਈ ਪ੍ਰਕਾਰ ਦੀਆਂ ਦਵਾਈਆਂ ਜਿਹੜੀਆਂ ਇਸ ਕੈਂਪ ਦੇ ਵਿੱਚ ਉਹ ਮੁਫਤ ਦਿੱਤੀਆਂ ਜਾਣੀਆਂ ਨੇ। ਸੋ ਮੈਂ ਅਪੀਲ ਕਰਦਾ ਖਾਸ ਤੌਰ ਤੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਸਾਨੂੰ ਸਰੀਰ ਦਾ ਚੈੱਕ ਕਰਾਉਣ ਦਾ ਕੋਈ ਹਰਜ ਨਹੀਂ ਹੈਗਾ। ਸਾਰੇ ਸਾਡੇ ਜਿਹੜੀ ਸਰੀਰਕ ਜਾਂਚ ਹੈ ਉਹ ਕਰਾ ਲੈਣੀ ਚਾਹੀਦੀ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਜਿਸ ਤਰ੍ਹਾਂ ਨਾਲ ਅੱਜ ਆਪਾਂ ਖਾਣਾ ਪੀਣਾ ਸਾਡਾ ਖਾ ਰਹੇ ਹਾਂ ਜ਼ਹਿਰਾਂ ਵਾਲਾ, ਜਾਂ ਜਿੰਨਾ ਜੰਕ ਫੂਡ, ਫਾਸਟ ਫੂਡ ਜਿੰਨਾ ਉਹ ਖਾ ਰਹੇ ਹਾਂ, ਜਾਂ ਜਿਸ ਤਰ੍ਹਾਂ ਦਾ ਸਾਡਾ ਪਾਣੀ ਧਰਤੀ ਹੇਠਾਂ ਪੱਤਨਾਂ 'ਚ ਜ਼ਹਿਰੀਲਾ ਹੋ ਗਿਆ, ਦਰਿਆਵਾਂ ਦਾ, ਨਹਿਰਾਂ ਦਾ ਪਾਣੀ ਜ਼ਹਿਰੀਲਾ ਹੋ ਗਿਆ, ਆਬੋ ਹਵਾ ਸਾਡੀ ਜ਼ਹਿਰੀਲੀ ਹੋ ਗਈ, ਕੋਈ ਪਤਾ ਨਹੀਂ ਕਿਹੜੀ ਉਮਰ ਸਾਨੂੰ ਅੱਜ ਕੱਲ੍ਹ ਬਿਮਾਰੀ ਆ ਕੇ ਚੁੰਬੜ ਜੇ। ਸੋ ਇਹ ਸਾਨੂੰ ਚੈੱਕਅਪ ਸਮੇਂ-ਸਮੇਂ ਤੇ ਕਰਾਉਣਾ ਚਾਹੀਦਾ ਤਾਂ ਕਿ ਸਮਾਂ ਰਹਿੰਦੇ ਸਾਨੂੰ ਜਦੋਂ ਬਿਮਾਰੀ ਦਾ ਪਤਾ ਲੱਗ ਜਾਂਦਾ, ਫਿਰ ਅਸੀਂ ਉਹਦਾ ਕੋਈ ਇਲਾਜ ਵੀ ਕਰਾ ਸਕਦੇ ਹਾਂ। ਜੇ ਬਿਮਾਰੀ ਲੰਘ ਗਈ, ਅੱਗੇ ਗਈ, ਅਖੀਰ ਤੇ ਆਈ ਖੜੀ ਹੋਈ, ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਮੈਂ ਅਪੀਲ ਕਰਦਾ, ਕੱਲ੍ਹ ਨੂੰ ਮੇਰੇ ਪਿੰਡ ਸਿਧਾਣੇ ਗੁਰੂ ਘਰ ਦੇ ਵਿੱਚ 9 ਵਜੇ ਤੋਂ ਲੈ ਕੇ ਆਥਣੇ 5 ਵਜੇ ਤੱਕ ਫ੍ਰੀ ਜਿਹੜਾ ਮੁਫਤ ਦਾ ਚੈੱਕਅਪ ਦਾ ਜਿਹੜਾ ਕੈਂਸਰ ਦਾ ਕੈਂਪ ਆ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਜਿਹੜੀਆਂ ਜਿਹੜੀਆਂ ਚੈੱਕਅਪ ਹੋਣੇ ਨੇ, ਜਿਹੜੀਆਂ ਜਾਂਚ ਹੋਣੀ ਆ ਸਰੀਰ ਦੀ, ਉਹ 'ਚ ਔਰਤ ਦੇ, ਮਰਦ ਦੇ, ਸਾਰੇ ਜਿਹੜੇ ਬੀਬੀਆਂ ਦੇ ਤੇ ਬੰਦਿਆਂ ਦੇ ਜਿਹੜੇ ਸਾਰੇ ਸਰੀਰ ਦੀ ਜਾਂਚ, ਔਰਤ ਦੀ ਜਿਹੜੀ ਬੀਬੀਆਂ ਦੀ ਛਾਤੀ ਦੇ ਕੈਂਸਰ ਦੀ ਜਾਂਚ ਜਿਹੜੀ ਆਪਣਾ ਮੈਮੋਗ੍ਰਾਫੀ ਵੱਜਦੀ ਆ, ਉਹਦਾ ਟੈਸਟ ਹੋਊਗਾ। ਬੀਬੀਆਂ ਦੇ ਬੱਚੇਦਾਨੀ ਦੇ ਕੈਂਸਰ ਦੀ ਜਾਂਚ ਜਿਹਨੂੰ ਪੈਪ ਸਮੀਅਰ ਕਹਿੰਦੇ ਆ, ਤੇ ਮਰਦਾਂ ਦੇ ਜਿਹੜੇ ਬੰਦਿਆਂ ਦੇ ਗੁਰਦੇ ਦੇ ਜਿਹੜਾ ਉਹ ਕੈਂਸਰ ਲਈ ਜਿਹੜਾ PSA test ਹੁੰਦਾ ਉਹ ਹੋਊਗਾ। ਮੂੰਹ ਤੇ ਗਲੇ ਦੀ ਜਾਂਚ ਹੋਣੀ ਆ, ਜਿਹੜੀਆਂ ਜਨਰਲ ਦਵਾਈਆਂ ਨੇ ਉਹ ਮੁਫਤ ਦਿੱਤੀਆਂ ਜਾਣੀਆਂ ਨੇ, ਹੱਡੀਆਂ ਦੀ ਜਾਂਚ ਲਈ ਜਿਹੜੇ ਟੈਸਟ ਉਹ ਹੋਣੇ ਆ, ਤੇ ਬਾਕੀ ਤੁਹਾਨੂੰ ਉੱਥੇ ਮੁਫਤ ਜਿਹੜੇ ਖੂਨ ਦੇ ਤੁਹਾਡੇ ਸਾਰੇ ਬਾਕੀ ਟੈਸਟ ਹੋਣੇ ਆ।
ਸੋ ਇਹ ਟੈਸਟ ਆ, ਦਵਾਈਆਂ ਵੀ ਤੁਹਾਨੂੰ ਮਿਲਣਗੀਆਂ। ਕੱਲ ਨੂੰ ਮੇਰੇ ਪਿੰਡ ਗੁਰਦੁਆਰਾ ਸਾਹਿਬ ਵਿਖੇ 9 ਤੋਂ ਲੈ ਕੇ 5 ਤੱਕ ਜਿਹੜਾ ਮੁਫਤ ਫ੍ਰੀ ਕੈਂਸਰ ਦਾ ਤੇ ਹੋਰ ਬਿਮਾਰੀਆਂ ਨੂੰ ਚੈੱਕ ਕਰਨ ਦੀ ਖਾਤਰ, ਸਰੀਰਕ ਜਾਂਚ ਦੀ ਖਾਤਰ ਕੈਂਪ ਲਾ ਰਹੇ ਹਾਂ। ਸੋ ਆਓ ਵੱਧ ਤੋਂ ਵੱਧ। ਬਹੁਤ ਮਹਿੰਗੇ ਇਹ ਟੈਸਟ ਨੇ, ਜਦੋਂ ਆਪਾਂ ਡਾਕਟਰਾਂ ਕੋਲ ਜਾਂਦੇ ਆ, ਲੈਬਾਂ ਜਾਂਦੇ ਆ, ਤਾਂ ਬਹੁਤ ਰੁਪਈਆ ਲੱਗਦਾ ਇਹਨਾਂ ਟੈਸਟਾਂ ਨੂੰ ਕਰਾਉਣ ਦੇ ਲਈ। ਇੱਥੇ ਬਿਲਕੁਲ ਮੁਫਤ ਆ। ਸਵੇਰੇ 9 ਵਜੇ ਤੋਂ ਲੈ ਕੇ ਲੰਗਰ ਦਾ, ਖਾਣ ਪੀਣ ਦਾ ਪ੍ਰਬੰਧ ਜਿਹੜਾ ਚਾਹ ਪਾਣੀ ਦਾ ਸਾਰਾ ਉਹ ਉੱਥੇ ਤੁਹਾਨੂੰ ਮਿਲੂਗਾ। ਸੋ ਕੱਲ ਨੂੰ ਆਪਾਂ ਇਹ ਚੈੱਕ ਕਰਾ ਕੇ, ਆਪਣੇ ਸਰੀਰ ਦੀ ਜਾਂਚ ਕਰਾ ਕੇ, ਜੇ ਕੋਈ ਬਿਮਾਰੀ ਆ ਤਾਂ ਸਮਾਂ ਰਹਿੰਦੇ ਦਾ ਇਲਾਜ ਕਰਾ ਸਕੀਏ।